ਭਾਈ ਮੈਂ ਜਦੋਂ ਸ਼ੁਰੂ ਕੀਤਾ 200 ਬੰਦੇ ਤੋਂ ਸ਼ੁਰੂ ਕੀਤਾ ਸੀਗਾ ਜੀ ਤੇ ਅੱਜ ਘਟੋ ਘਟ 300 400 ਬੰਦੇ ਆਹ ਤਿਆਰ ਹੁੰਦਾ ਨਾ ਕਦੇ ਜਿੰਨਾ ਵੀ ਸੈਟਅਪ ਆ ਜਿੰਨਾ ਵੀ ਐ ਮੈਂ ਆਪਣੀ ਕਮਾਈ ਦੇ ਵਿੱਚੋਂ ਆਪ ਖੁਦ ਲਾਉਣਾ ਮੈਂ ਕਿਸੇ ਤੋਂ ਸੇਵਾ ਨਹੀਂ ਲੈਂਦਾ ਕੁਝ ਨਹੀਂ ਕਰਦਾ ਇਹ ਮੋਕੇ ਮੈਂ ਸੇਵਾ ਦਾ ਮੌਕਾ ਮਿਲਦਾ ਅੰਦਰ ਜਾਈਦਾ ਵਾ ਆਪਾਂ ਠੀਕ ਹੈ ਜੀ ਕਿ ਅੰਦਰ ਕਈ ਮਕੇ ਨਾ ਪਿਛੋਂ ਅੰਦਰ ਮਰੀਜ਼ ਹੁੰਦੇ ਆ ਪਿਛੋਂ ਨਹੀਂ ਆਇਆ ਜਾਂਦਾ ਪਰਿਵਾਰ ਕੋ ਪਿਛੋ ਰੋਟੀ ਲਾ ਕੇ 10 ਟਾਈਮ ਦੀ ਇਹ ਕਰਕੇ ਮੈਨੂੰ ਤਾਂ ਚਲੋ ਦੁਪਹਿਰ ਦੀ ਰੋਟੀ ਬੰਦਾ ਇੱਥੋਂ ਖਾ ਲੈਂਦਾ ਸੱਦ ਕਰਕੇ ਮੈਨੂੰ ਹਸਪੀਟਲ ਚ ਨੇ ਆ ਦੇਵਾ ਇਹ 7 ਦਿਨ ਸੱਤੇ ਦੇ ਸਿਲ ਚੇਂਜ ਹੁੰਦੀ ਹੈ ਜੀ ਜਿਹੜੇ ਕੇ ਜੀ ਦੀ ਜ਼ਰੂਰਤ ਆ ਨੰਬਰ ਆ ਮੇਰਾ ਜੀ ਠੀਕ ਹੈ ਜੀ ਕੇ ਨੂੰ ਵੀ ਕੇ ਜੀ ਦੀ ਲੋੜ ਆ ਮੈਂ ਫੇ ਕਰੂੰਗਾ ਜੀ ਰਾਸ਼ਨ ਚਾਹੀਦਾ ਦਵਾਈ ਦਾ ਵਾਸਤੇ ਪੈਸੇ ਚਾਹੀਦੇ ਆ ਜਾਂ ਕੋਈ ਵੀ ਪ੍ਰੋਬਲਮ ਆ ਕੇ ਨੂੰ ਲੱਗਦਾ ਹੋਊਗਾ ਜਨਰਲ ਪ੍ਰੋਬਲਮ ਆ ਮੈਂ ਪੇ ਕਰਦਾ ਜੀ ਸੇਵਾ ਕਰਦਾ ਦੇ ਪੰਜਾਬ ਦੀ ਧਰਤੀ ਤੇ ਲੰਗਰਾਂ ਦੀ ਕੋਈ ਘਾਟ ਨਹੀਂ ਹੁੰਦੀ ਕਿਉਂਕਿ ਕਿਸੇ ਨਾ ਕਿਸੇ ਦੀ ਚੀਜ਼ ਤੇ ਲੰਗਰ ਲੱਗੇ ਰਹਿੰਦੇ ਆ ਕਿਤੇ ਸ਼ਬੀਲ ਲੱਗ ਜਾਂਦੀ ਹੈ ਗਰਮੀਆਂ ਨੂੰ ਕਿਤੇ ਲੰਗਰ ਲੱਗੇਦੇ ਆ ਪਰ ਉਥੇ ਹੀ ਬਟਾਲਾ ਦੇ ਵਿੱਚ ਇੱਕ ਨਾਨਕ ਸੁਸਾਇਟੀ ਵੱਲੋਂ ਜਿਹੜਾ ਵਾ ਲੰਗਰ ਲਗਾਇਆ ਗਿਆ ਵਾ ਜਿਹੜਾ ਆਪਣੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਕੱਟ ਕੇ ਇੱਥੇ ਬਟਾਲਾ ਦੇ ਵਿੱਚ ਲੰਗਰ ਲਗਾਇਆ ਜਾਂਦਾ ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ ਪਰ ਪਹਿਲਾਂ ਲੰਗਰ ਦਿਖਾਣੇ ਆ ਇਹ ਲੰਗਰ ਲਗਾਇਆ ਔਰ ਚੌਲ ਬਣਾਏ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਪਹਿਲਾਂ ਦੇਖ ਸਕਦੇ ਹੋਏ ਲੰਗਰ ਵਰਤਾਇਆ ਜਾ ਰਿਹਾ ਉਹਨਾਂ ਵੱਲੋਂ ਔਰ ਬੜਾ ਆਪਾਂ ਗੱਲ ਵੀ ਕਰਦੇ ਆਂ ਭਾਜੀ ਕੀ ਨਾਮ ਤੁਹਾਡਾ ਭਾਜੀ ਮੇਰਾ ਨਾਮ ਲਾਡੀ ਚਾਲਾ ਜੀ ਆਹ ਲੰਗਰ ਲਗਾਇਆ ਜਾਂਦਾ ਵਾ ਕਿੱਥੋਂ ਮਨ ਚ ਸੋਚ ਆਈਏ ਭਾਜੀ ਮੈਂ ਕਾਫੀ ਟਾਈਮ ਤੋਂ ਨਾ ਸੰਸਥਾ ਨਾਲ ਕੰਮ ਕਰਦਾ ਵਾਂ ਜੀ ਮੈਨੂੰ 2010 ਦਾ ਐਕਚੁਅਲੀ ਮੈਂ ਲਗਾ ਸੰਸਥਾ ਨਾਲ ਬਾਕੀ ਮੇਰਾ ਸੇਵਾਲ ਸ਼ੁਰੂ ਤੋਂ ਰਜਣਾ ਜੀ ਤੇ ਕਰਕੇ ਇਹ ਮੈਂ ਸੈਟਅਪ ਤਿਆਰ ਕਰਿਆ ਭਾਜੀ ਫਿਰ ਕਿੰਨੇ ਕ ਵਿਅਕਤੀਆਂ ਦਾ ਲੰਗਰ ਸ਼ੁਰੂ ਕੀਤਾ ਸੀ ਤੇ ਹੁਣ ਕਿੰਨਾ ਕਿੰਨਾ ਕ ਸ਼ੁਰੂ ਹੋ ਗਿਆ ਭਾਜੀ ਮੈਂ ਜਦੋਂ ਸ਼ੁਰੂ ਕੀਤਾ 200 ਬੰਦੇ ਤੋਂ ਸ਼ੁਰੂ ਕੀਤਾ ਸੀਗਾ ਜੀ ਇਹ ਤੇ ਅੱਜ ਘਟੋ ਘਟ 300 400 ਬੰਦੇ ਤਿਆਰ ਹੁੰਦਾ ਲੰਗਰ ਦਾ ਟੋਟਕਾ ਫਿਰ ਇਹ ਹਸਪੀਟਲ ਲੱਗੇ ਕਿਉਂਗੀ ਲੰਗਰ ਲਗਾਇਆ ਕਿਉਂਕਿ ਇੱਥੇ ਕੋਈ ਉਹਦਾ ਕੋਈ ਖਾਸ ਜਗਾ ਸੀ ਫਿਕੂ ਨਹੀਂ ਗਈ ਕੋਈ ਹਸਪੀਟਲ ਦੇ ਤਾਲ ਦੀ ਸੀਗਾ ਇੱਥੇ ਮੈਂ ਦੇਖਦਾ ਅੰਦਰ ਜਾ ਕੇ ਨਾ ਕਈ ਮੋਕੇ ਮੈਂ ਸੇਵਾ ਦਾ ਮੌਕਾ ਮਿਲਦਾ ਅੰਦਰ ਜਾਈਦਾ ਵਾ ਆਪਾਂ ਠੀਕ ਹੈ ਜੀ ਤੇ ਅੰਦਰ ਕਈ ਮੋਕੇ ਨਾ ਪਿੱਛੋਂ ਅੰਦਰ ਮਰੀਜ਼ ਹੁੰਦੇ ਆ ਪਿੱਛੋਂ ਨਹੀਂ ਆਇਆ ਜਾਂਦਾ ਪਰਿਵਾਰ ਕੋ ਪਿੱਛੋਂ ਰੋਟੀ ਲੈ ਕੇ ਸੈਂ ਟਾਈਮ ਦੀ ਇਹ ਕਰਕੇ ਮੈਨੂੰ ਹੁੰਦਾ ਚਲੋ ਦੁਪਹਿਰ ਦੀ ਰੋਟੀ ਬੰਦਾ ਇੱਥੋਂ ਖਾ ਲੈਂਦਾ ਸੱਦ ਕਰਕੇ ਮੈਨੂੰ ਹਸਪੀਟਲ ਚ ਸਨੇੜੇ ਲੰਗਾ ਲਗਾਇਆ ਜਾਂਦਾ ਉਹ ਆਪਣੀ ਤੁਹਾਡੀ ਕਮਾਈ ਜਿਹੜੀ ਆ ਉਹਦੇ ਵਿੱਚੋਂ ਕੁਛ ਇਸਾ ਕੱਢ ਕੇ ਤੇ ਲੰਗਰ ਲਗਾਉਂਦਾ ਹਾਂਜੀ ਇਹ ਜਿੰਨਾ ਵੀ ਸੈਟਅਪ ਆ ਜਿੰਨਾ ਵੀ ਆ ਮੈਂ ਆਪਣੀ ਕਮਾਈ ਦੇ ਵਿੱਚੋਂ ਆਪ ਖੁਦ ਲਾਉਣਾ ਮੈਂ ਕਿਸੇ ਤੋਂ ਸੇਵਾ ਨਹੀਂ ਲੈਂਦਾ ਕੁਛ ਨਹੀਂ ਕਰਦਾ ਤੇ ਬੰਦਿਆਂ ਦੇ ਜਿਹੜਾ ਖਰਚਾ ਆ ਜੇ ਤਿੰਨ ਬੰਦੇ ਲੱਗੇ ਤੁਹਾਡੇ ਜਿਹੜਾ ਉਹਨਾਂ ਦਾ ਖਰਚਾ ਫਿਰ ਕਿਸ ਤਰ੍ਹਾਂ ਨਹੀਂ ਆਪ ਖਰਚਾ ਮੈਂ ਆਪ ਕਰਦਾ ਸੋਸਾਇਟੀ ਹੈ ਕਿ ਤੁਸੀਂ ਆਪ ਹੀ ਕਰਨੇ ਕਰਦੇ ਨਹੀਂ ਮੇਰੀ ਨਾਲ ਖੁਦ ਨਾਲ ਸੇਵਾ ਸੋਸਾਇਟੀ ਕੈਰ ਕਰੀ ਹੈ ਜੀ ਇਹ ਮੈਂ ਬਸ ਆਪ ਇਕੱਲਾ ਹੀ ਆਂ ਫਿਲਹਾਲ ਜਾਂ ਮੇਰੇ ਤਿੰਨ ਬੰਦੇ ਆ ਜਿੰਨਾ ਚਿਰ ਰਵਾਂਗੇ ਇਹਦੀ ਸੇਵਾ ਦਾ ਮੌਕਾ ਜਿੱਥੇ ਵੀ ਮਿਲੇ ਮੈਂ ਉੱਥੇ ਸੇਵਾ ਕਰਦਾ ਨੇ ਕੀ ਕੀ ਬਣਾਇਆ ਜਾਂਦਾ ਇਹ 7 ਦਿਨ ਸੱਤੇ ਦਿਨ ਚੇਂਜ ਹੁੰਦੀ ਆ ਜੀ ਜਦਾਜਮਾ ਲੋ ਰਾਜਮਾ ਚੌਲ ਰਾਜਮਾ ਚੌਲ ਕੜੀ ਆ ਦਾਲ ਮੱਖਣੀ ਚੌਲ ਸੱਤ ਦਿਨ ਚੇਂਜ ਹੀ ਹੋਊਗੀ ਸਬਜੀ ਜੀ ਸੇਮ ਨਹੀਂ ਆ ਲੰਗਰ ਹੀ ਲਗਾਇਆ ਜਾਂਦਾ ਕਿ ਹੋਰ ਵੀ ਕੋਈ ਸੇਵਾ ਕਰਦੇ ਹੋ ਤੁਸੀਂ ਨਾ ਹਾਂਜੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ ਜੀ ਆਉਂਦੇ ਆ ਜੀ ਜਿੱਦਾਂ ਕੱਲ ਬਾਪੂ ਜੀ ਆਏ ਸੀਗੇ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉਹਨਾਂ ਨੂੰ ਰਾਸ਼ਨ ਉਹਨਾਂ ਨੂੰ ਰਾਸ਼ਨ ਪੇ ਕੀਤਾ ਜੇ ਕਿਸੇ ਚੀਜ਼ ਦੀ ਜ਼ਰੂਰਤ ਆ ਨੰਬਰ ਆ ਮੇਰਾ ਜੀ ਠੀਕ ਆ ਜੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਆ ਮੈਂ ਪੇ ਕਰੂੰਗਾ ਜੀ ਰਾਸ਼ਨ ਚਾਹੀਦਾ ਦਵਾਈਆਂ ਵਾਸਤੇ ਪੈਸੇ ਚਾਹੀਦੇ ਆ ਜਾਂ ਕੋਈ ਵੀ ਪ੍ਰੋਬਲਮ ਆ ਕਿਸੇ ਨੂੰ ਲੱਗਦਾ ਹੋਊਗਾ ਜਨਰਲ ਪ੍ਰੋਬਲਮ ਆ ਪੇ ਕਰਦਾ ਜੀ ਸੇਵਾ ਕਰਦਾ ਸਰ ਦੇਖਿਆ ਜਾਂਦਾ ਹੈ ਹਸਪੀਟਲ 'ਚ ਕੋਈ بڑے ਲੋਕ ਲੋਡ ਮੰਦ ਆ ਜਾਂਦੇ ਫਿਰ ਉਹਨਾਂ ਦਾ ਵੀ ਸਾਥ ਕਹਿੰਦਾ ਤੁਹਾਡੇ ਕੋਲ ਦਿੱਤਾ ਜਾਂਦਾ ਹਾਂਜੀ ਹਸਪੀਟਲ ਜਾਂਦੇ ਆਪਾਂ ਸੇਵਾ ਲੈ ਇੱਥੇ ਵੀਰਾ ਇੱਕ ਵਿਕਾਸ ਠੀਕ ਆ ਉਹਨਾਂ ਨਾਲ ਉਹਨਾਂ ਨੂੰ ਵੀ ਸੇਵਾ ਦੇਈਦੀ ਹੈ ਪਹਿਲਾਂ ਇਸ ਤੋਂ ਪਹਿਲਾਂ ਉਹਨਾਂ ਨੂੰ ਸੇਵਾ ਦਿੰਦੇ ਸੀਗਾ ਮੈਂ ਜਿੰਨੀ ਸੇਵਾ ਹੁੰਦੀ ਮਹੀਨੇ ਦਾ ਜਿੰਨਾ ਵੀ ਖਰਚਾ ਹੁੰਦਾ ਹੈ ਮੈਂ ਉਹਨਾਂ ਨੂੰ ਕਰਦਾ ਠੀਕ ਆ ਜੀ ਹੁਣ ਫਿਰ ਮੈਂ ਆਪ ਸ਼ੁਰੂ ਕਰ ਲਿਆ ਜੀ ਕਿਹ ਟ੍ਰਾਂਸਪੋਰਟ ਵੀ ਹੈ ਤੁਹਾਡੀ ਬਾਅਰ ਹੈ ਫਿਰ ਇੱਧਰ ਆਪਣੇ ਫਾਈਨੈਂਸ ਦਾ ਕੰਮ ਹੈ ਫਿਰ ਲੰਗਰ ਵਾਲੇ ਖਿਆਲ ਰੋਜ਼ ਹੀ ਲੰਗਰ ਲਗਾਣਾ ਫਿਰ ਇਹਦੇ ਵਾਲੇ ਖਿਆਲ ਕਿਸ ਤਰ੍ਹਾਂ ਭਾਜੀ ਮੈਂ ਨਾ ਕਾ ਤੁਹਾਨੂੰ ਪਹਿਲਾਂ ਵੀ ਗੱਲ ਕਰੀ ਕਿ ਕਾਫੀ ਟਾਈਮ ਤੋਂ ਮੈਂ ਸੇਵਾ ਵਾਲੇ ਪਾਸੇ ਜੁੜਿਆ ਮੈਨੂੰ ਸੇਵਾ ਵਾਲੇ ਪਾਸੇ ਦਾ ਰੁਝਾਨ ਹੈ ਕਿ ਮੈਂ ਸੇਵਾ ਕਰਾਂ ਸ਼ੁਰੂ ਤੋਂ ਹੀ ਮੈਨੂੰ ਰੁਝਾਨ ਹੈ ਦੀ ਸੇਵਾ ਦਾ ਪਰਿਵਾਰ ਦਾ ਫਿਰ ਕਿੰਨਾ ਕ ਸਾਥ ਹੈ ਇਹਦੇ ਵਿੱਚ ਪਰਿਵਾਰ ਦਾ ਬਹੁਤ ਸਾਥ ਹੈ ਜੀ ਮੇਰੀ ਮਿਸਸਿਸ ਦਾ ਬਹੁਤ ਸਾਥ ਹੈ ਠੀਕ ਹੈ ਮੇਰੇ ਬੱਚੇ ਆ ਦੋ ਮਾਤਾਵਾ ਘਰੇ ਸਿਸਟਰਾਂ ਮੇਰੇ ਦੋ ਹਾਂਜੀ ਉਹਨਾਂ ਦੀ ਮੈਰਿਜ ਹੋਈ ਹੈ ਜੀ ਬਹੁਤ ਸਾਥ ਹੈ ਉਹਨ ਇਹ ਦੇਖਿਆ ਤੇ ਉਹਨਾਂ ਦੇ ਪਰਿਵਾਰ ਦਾ ਵੀ ਇਸ ਲੰਗਰ ਦੇ ਵਿੱਚ ਪੂਰਾ ਸਾਥ ਆ ਔਰ ਜਿਹੜਾ ਉਹਨਾਂ ਦੀ ਕਮਾਈ ਆ ਫਾਈਨੈਂਸ ਦੀ ਕਮਾਈ ਆ ਜਿਹੜਾ ਉਹਦੇ ਵਿੱਚ ਕੁਛ ਇਸ ਆ ਜਿਹੜਾ ਲੰਗਰ ਲਗਾ ਕੇ ਔਰ ਸੇਵਾ ਭਾਵਨਾ ਕਰਦੇ ਆ ਮੈਂ ਬਟਾਲ ਦਾ ਵਿਕੀ ਮਲਿਕ